wishav warta ਦੇਖ ਰਹੇ ਹੋ ਤੁਸੀਂ। ਚਾਂਦੀ ਦੇ ਭਾਅ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਪਹਿਲੀ ਵਾਰ ਚਾਂਦੀ ਦੀ ਕੀਮਤ 3 ਲੱਖ ਰੁਪਏ ਤੋਂ ਪਾਰ ਹੋ ਗਈ ਹੈ। ਜੀ ਹਾਂ, ਚਾਂਦੀ ਦੀ ਕੀਮਤ 3 ਲੱਖ ਰੁਪਏ ਦੇ ਅੰਕੜੇ ਤੋਂ ਪਾਰ ਹੋ ਗਈ ਹੈ। ਚਾਂਦੀ ਦੀਆਂ ਕੀਮਤਾਂ 19 ਜਨਵਰੀ ਅੱਜ ਦੇ ਦਿਨ ਤੇਜ਼ੀ ਦਾ ਇੱਕ ਨਵਾਂ ਸ਼ਿਖਰ ਛੂਹ ਗਈਆਂ ਨੇ। MCX ਤੇ ਚਾਂਦੀ ਦਾ ਭਾਅ 3 ਲੱਖ ਰੁਪਏ ਦੇ ਅੰਕੜੇ ਨੂੰ ਪਾਰ ਕਰ ਗਿਆ। ਨਿਵੇਸ਼ਕਾਂ ਦੀ ਮਜ਼ਬੂਤ ਮੰਗ ਤੇ ਹਾਂ ਪੱਖੀ ਗਲੋਬਲ ਰੁਝਾਨਾਂ ਦੇ ਚੱਲਦਿਆਂ ਸੋਮਵਾਰ ਨੂੰ ਚਾਂਦੀ ਦੀਆਂ ਕੀਮਤਾਂ ਵੱਧ ਕੇ ਪਹਿਲੀ ਵਾਰ ਵਾਧਾ ਕਾਰੋਬਾਰ ਦੇ ਵਿੱਚ 3 ਲੱਖ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਰਿਕਾਰਡ ਪੱਧਰ ਤੇ ਪਹੁੰਚ ਗਈਆਂ ਨੇ। ਮਲਟੀ ਕਮੋਡਿਟੀ ਐਕਸਚੇਂਜ ਤੇ ਮਾਰਚ ਡਿਲੀਵਰੀ ਲਈ ਚਾਂਦੀ ਦਾ ਵਾਧਾ ਭਾਅ 13,000 ਰੁਪਏ ਜਾਂ 4.71% ਵੱਧ ਕੇ 3 ਲੱਖ ਰੁਪਏ 1315 ਰੁਪਏ ਪ੍ਰਤੀ ਗ੍ਰਾਮ ਦੇ ਰਿਕਾਰਡ ਪੱਧਰ ਤੇ ਪਹੁੰਚ ਗਿਆ, ਯਾਨੀ ਕਿ 3 ਲੱਖ ਤੋਂ ਵੀ ਉੱਪਰ 3 ਲੱਖ 1315 ਰੁਪਏ ਪ੍ਰਤੀ ਕਿਲੋਗ੍ਰਾਮ ਦੇ ਰਿਕਾਰਡ ਪੱਧਰ ਤੇ ਚਾਂਦੀ ਦਾ ਭਾਅ ਪੁੱਜ ਚੁੱਕਾ ਹੈ। ਸ਼ੁੱਕਰਵਾਰ ਨੂੰ ਚਾਂਦੀ ਦੀ ਕੀਮਤ ਲਗਭਗ 2,87,000 ਰੁਪਏ ਸੀ ਤੇ ਚਾਂਦੀ ਦੀ ਕੀਮਤ ਪਹਿਲੀ ਵਾਰ 15 ਦਸੰਬਰ 2025 ਦੇ ਆਸ-ਪਾਸ MCX ਤੇ 2 ਲੱਖ ਤੱਕ ਪਹੁੰਚ ਗਈ ਸੀ। ਇਸ ਦਾ ਮਤਲਬ ਇਹ ਹੈ ਕਿ ਚਾਂਦੀ 2 ਲੱਖ ਤੋਂ 3 ਲੱਖ ਵਿੱਚ ਪਹੁੰਚਣ ਤੱਕ ਸਿਰਫ ਇੱਕ ਮਹੀਨੇ ਦਾ ਸਮਾਂ ਲੱਗਿਆ। ਸੋ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ, ਚਾਂਦੀ ਦੀਆਂ ਕੀਮਤਾਂ ਦੇ ਵਿੱਚ ਅਣਕਿਆਸੇ ਰੂਪ ਦੇ ਵਿੱਚ ਵਾਧਾ ਹੋ ਗਿਆ ਹੈ। ਹਾਲਾਂਕਿ ਇਸ ਗੱਲ ਦੇ ਅੰਦਾਜ਼ੇ ਲਗਾਏ ਜਾ ਰਹੇ ਸਨ ਕਿ ਚਾਂਦੀ ਦੀਆਂ ਕੀਮਤਾਂ ਜਿਹੜੀਆਂ ਨੇ ਉਹ 3 ਲੱਖ ਰੁਪਏ ਤੋਂ ਪਾਰ ਹੋ ਸਕਦੀਆਂ ਨੇ, ਪਰ 3 ਲੱਖ ਰੁਪਏ ਤੋਂ ਚਾਂਦੀ ਇੰਨੀ ਤੇਜ਼ੀ ਦੇ ਨਾਲ ਪਾਰ ਜਾਵੇਗੀ ਇਹ ਕਿਸੇ ਨੇ ਨਹੀਂ ਸੋਚਿਆ ਸੀ। ਹਾਲੇ ਇੱਕ ਮਹੀਨਾ ਪਹਿਲਾਂ ਹੀ ਚਾਂਦੀ ਦੀਆਂ ਕੀਮਤਾਂ 2 ਲੱਖ ਤੋਂ ਪਾਰ ਹੋਈਆਂ ਸਨ। ਇਸ ਗੱਲ ਦਾ ਅੰਦਾਜ਼ਾ ਲਗਾਉਣਾ ਬਹੁਤ ਮੁਸ਼ਕਿਲ ਸੀ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਚਾਂਦੀ ਦੀ 1 ਕਿਲੋਗ੍ਰਾਮ ਦੀ ਕੀਮਤ ਦੇ ਵਿੱਚ 1 ਲੱਖ ਰੁਪਏ ਦਾ ਵਾਧਾ ਹੋ ਜਾਵੇਗਾ। ਇਸ ਵੇਲੇ ਚਾਂਦੀ ਦੀ ਕੀਮਤ 3 ਲੱਖ ਰੁਪਏ 1300 3 ਲੱਖ 1300 ਰੁਪਏ ਦੇ ਲਗਭਗ ਪਹੁੰਚ ਚੁੱਕੀ ਹੈ, ਜੋ ਕਿ ਇੱਕ ਵੱਡੀ ਉਛਾਲ ਮੰਨੀ ਜਾ ਰਹੀ ਹੈ ਚਾਂਦੀ ਦੀਆਂ ਕੀਮਤਾਂ ਦੇ ਵਿੱਚ। ਸੋ ਇੱਕ ਮਹੀਨੇ ਦੇ ਵਿੱਚ ਚਾਂਦੀ ਨੇ 1 ਲੱਖ ਰੁਪਏ ਦੀ ਛਲਾਂਗ ਲਗਾਈ ਹੈ। ਤੁਹਾਨੂੰ ਦੱਸ ਦਈਏ, ਅੱਜ ਦੀਆਂ ਕੀਮਤਾਂ 19 ਜਨਵਰੀ ਦੇ ਵਿੱਚ ਤੇਜ਼ੀ ਨਾਲ ਨਵੇਂ ਸ਼ਿਖਰਾਂ ਨੂੰ ਚਾਂਦੀ ਦੀਆਂ ਕੀਮਤਾਂ ਨੇ ਛੋਹਿਆ ਹੈ। MCX ਤੇ ਚਾਂਦੀ ਦਾ ਭਾਅ 3 ਲੱਖ ਰੁਪਏ ਦੇ ਅੰਕੜੇ ਨੂੰ ਪਾਰ ਕਰ ਗਿਆ ਹੈ। ਨਿਵੇਸ਼ਕਾਂ ਦੀ ਮਜ਼ਬੂਤ ਮੰਗ ਤੇ ਹਾਂ ਪੱਖੀ ਗਲੋਬਲ ਰੁਝਾਨਾਂ ਦੇ ਚੱਲਦਿਆਂ ਸੋਮਵਾਰ ਵਾਲੇ ਦਿਨ ਚਾਂਦੀ ਦੀਆਂ ਕੀਮਤਾਂ ਵੱਧ ਕੇ ਪਹਿਲੀ ਵਾਰ ਵਾਧਾ ਕਾਰੋਬਾਰ ਦੇ ਵਿੱਚ 3 ਲੱਖ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਰਿਕਾਰਡ ਪੱਧਰ ਤੇ ਪਹੁੰਚ ਗਈਆਂ ਨੇ। ਮਲਟੀ ਕਮੋਡਿਟੀ ਐਕਸਚੇਂਜ ਤੇ ਮਾਰਚ ਡਿਲੀਵਰੀ ਲਈ ਚਾਂਦੀ ਦਾ ਵਾਧਾ ਭਾਅ 13,055 3 ਯਾਨੀ ਕਿ 13,553 ਰੁਪਏ ਸੀ ਅਤੇ 4.71% ਇਸ ਦੇ ਵਿੱਚ ਵਾਧਾ ਦਰਜ ਕੀਤਾ ਗਿਆ। ਅਤੇ ਚਾਂਦੀ ਦੀਆਂ ਕੀਮਤਾਂ ਦਾ ਇਸ ਵੇਲੇ ਦੇ ਭਾਅ ਦੀ ਗੱਲ ਕਰੀਏ ਤਾਂ 3,13,15 ਰੁਪਏ ਪ੍ਰਤੀ ਕਿਲੋਗ੍ਰਾਮ ਦੇ ਰਿਕਾਰਡ ਪੱਧਰ ਤੇ ਚਾਂਦੀ ਦਾ ਭਾਅ ਪੁੱਜ ਗਿਆ। ਸ਼ੁੱਕਰਵਾਰ ਨੂੰ ਚਾਂਦੀ ਦੀ ਕੀਮਤ 2,87,000 ਰੁਪਏ ਸੀ ਪ੍ਰਤੀ ਕਿਲੋਗ੍ਰਾਮ ਦਾ, ਤੇ ਹੁਣ ਚਾਂਦੀ ਪਹਿਲੀ ਵਾਰ 15 ਦਸੰਬਰ ਦੀ ਗੱਲ ਕਰੀਏ, 15 ਦਸੰਬਰ 2025 ਦੇ ਆਸ-ਪਾਸ MCX ਦੇ ਵਿੱਚ 2 ਲੱਖ ਤੱਕ ਪਹੁੰਚੀ ਸੀ। ਇਸ ਦਾ ਮਤਲਬ ਇਹ ਕਿ ਚਾਂਦੀ 2 ਲੱਖ ਤੋਂ 3 ਲੱਖ ਦੇ ਵਿੱਚ ਪਹੁੰਚਣ ਤੱਕ ਸਿਰਫ ਇੱਕ ਮਹੀਨੇ ਦਾ ਸਮਾਂ ਲੱਗਿਆ। ਸੋ ਚਾਂਦੀ ਮਹੱਤਵਪੂਰਨ, ਚਾਂਦੀ ਨੇ ਛਲਾਂਗ ਲਗਾਈ ਹੈ ਤੇ 3 ਲੱਖ ਤੋਂ ਚਾਂਦੀ ਦਾ ਭਾਅ ਪਾਰ ਕਰ ਗਿਆ।